ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮੁੰਡਿਓ, ਗਰਮੀ, ਪਹਿਲਾਂ ਗਰਮੀ ਨਿਕਲਦੀ ਮੂੰਹ 'ਚ, ਹੋਰ ਤਾਂ ਕੁਝ ਨਹੀਂ ਹੁੰਦਾ। ਗਰਮੀ ਬਹੁਤ ਜ਼ਿਆਦਾ, ਕੀ ਦੱਸੀਏ। ਬਗੈਰ ਏਸੀ ਗੱਡੀਆਂ, ਬੁਰੇ ਹਾਲ। ਛੋਟੇ ਛੋਟੇ ਜਿਹੇ ਏਸੀ ਲੱਗੇ ਹੋਏ ਆ, ਇਹਨਾਂ ਦੀ ਵੀ ਹਵਾ ਹੋਰ ਪਾਸੇ ਹੀ ਜਾਂਦੀ ਆ। ਤੇ ਟਾਈਮ 8:30 ਦਾ ਹੋ ਗਿਆ। ਗੱਡੀਆਂ ਤਿਆਰ ਕਰ ਲਈਆਂ, ਓਕੇ ਦੀ ਰਿਪੋਰਟ, ਤੇ ਬਸ ਸਟਾਰਟ ਕਰੀ ਖੜ੍ਹੇ ਆ। ਬਸ ਹੁਣ ਜਾਣ ਦੀ ਤਿਆਰੀ 'ਚ ਆ। ਲਓ ਜੀ, ਬਸ ਗੱਡੀ ਲੈ ਕੇ ਤੁਰ ਪਏ ਆ। ਕਾਫੀ ਕਿਲੋਮੀਟਰ ਦਾ ਸਫ਼ਰ ਕੱਢਣਾ ਪੈਣਾ ਜਾ ਕੇ, ਤੇ ਬਸ ਚੱਲਦੇ ਆ। ਆਵਾਜ਼ ਸੁਣੋ ਇਹਦੀ ਆਵਾਜ਼, ਬੜੀ ਘੈਂਟ ਆਵਾਜ਼ ਹੈ ਇਹਦੀ। ਔਰ ਲੋਡ ਜਿਹੀ ਦੀ ਆਵਾਜ਼ ਆ, ਉਈਆਂ ਚੀਕਾਂ ਜਿਹੀਆਂ ਮਾਰਦੀ ਰਹਿੰਦੀ ਆ। ਮੁੰਡੇ, ਟਾਈਮ ਦੀ ਵੇਸਟੇਜ ਨਾ ਕਰਦੇ ਹੁੰਦੇ ਘੱਗਰ 'ਚ ਗਏ ਆ। ਆਹ ਗੱਡੀ ਇਹ ਵੀ ਆ ਗਈ ਆ, ਆਪਣੀਆਂ ਤਿੰਨੇ ਗੱਡੀਆਂ ਆ ਗਈਆਂ ਤੇ ਦੂਜੀ ਪਿੱਛੇ ਖੜੀ ਆ। ਪਤਾ ਨਹੀਂ ਯਾਰ, ਰਸਤਾ ਲੱਗੇ ਹੋਇਆ ਅੱਜ ਫੇਰ ਬਣਾਉਣ, ਪਤਾ ਨਹੀਂ ਕੀ ਪ੍ਰੋਜੈਕਟ ਲਾ ਰਹੇ, ਕੋਈ ਸਮਝ ਨਹੀਂ ਲੱਗਦੀ ਇਹਨਾਂ ਦੀ। ਤੇ ਤਾਂ ਕਰਕੇ ਦੋ ਤਿੰਨ ਗੱਡੀਆਂ ਮਲਬੇ ਦੀਆਂ ਗਈਆਂ ਹੋਈਆਂ ਥੱਲੇ 12 ਚੱਕੀਆਂ ਭਰਨ ਵਾਸਤੇ, ਖਾਲੀ ਹੋਣ ਵਾਸਤੇ। ਫਿਰ ਉਹ ਭਰ ਕੇ ਆ ਰਹੀਆਂ ਹੁਣ। ਬਸ ਆ ਗਈਆਂ, ਇੱਕ ਅੱਧੀ ਹੋਰ ਰਹਿ ਗਈ। ਬਸ ਹੁਣ ਥੱਲੇ ਨੂੰ ਚੱਲਦੇ ਹਾਂ। ਕਾਫੀ ਟਾਈਮ ਹੋ ਗਿਆ ਉਰੇ ਖੜ੍ਹਿਆਂ ਨੂੰ, ਘੰਟਾ ਡੇਢ ਘੰਟਾ ਹੋ ਗਿਆ। ਵੇਖ ਲਓ ਮੁੰਡਿਓ, ਕਿੰਨਾ ਬੁਰਾ ਹਾਲ ਹੁੰਦਾ ਉਰੇ। ਹੁਣ ਨਿਕਲੀਆਂ ਗੱਡੀਆਂ ਬਾਹਰ, ਦੋ ਤਿੰਨ ਗੱਡੀਆਂ ਵਾੜ ਲਈਆਂ। ਹੁਣ ਇਹ ਭਰ ਕੇ ਨਿਕਲਣਗੀਆਂ ਤਾਂ ਦੂਜੀਆਂ ਵੜਨਗੀਆਂ ਜੀ। ਗੱਡੀਆਂ ਆ ਗਈਆਂ ਸਾਰੀਆਂ A to Z, ਦੋ ਤਿੰਨ ਗੱਡੀਆਂ ਰਹਿ ਗਈਆਂ ਬਾਹਰ। ਲਓ, ਗੱਡੀਆਂ ਭਰ ਆਉਣ ਲੱਗ ਗਈਆਂ। ਇਹ ਤੋਂ ਬਾਅਦ ਆਪਣਾ ਨੰਬਰ ਆ ਜਾਏਗਾ। ਮਸ਼ੀਨ ਇੱਕ ਹੋਰ ਮੰਗਾਈ ਆ, ਪਤਾ ਨਹੀਂ ਉਹ ਰਸਤਾ ਸਵਾਰੇਗੀ ਜਾਂ ਪਤਾ ਨਹੀਂ ਕੁਛ, ਦੇਖਦੇ ਆ ਕਾਹਦੇ ਵਾਸਤੇ ਬੁਲਾਈ। ਆ ਗਈ ਆ ਬਾਹਰ। ਲੇਲੈਂਡ ਤਾਂ ਉਂਝੋ ਨਹੀਂ ਤੁਰਦੀ ਹੈਗੀ। ਵਧੀਆ ਪਹਿਲਾਂ ਟਾਟਾ ਐਨ ਵਧੀਆ ਲੰਘ ਗਈ ਉਰੇ ਨੂੰ। ਹੁਣ ਮਲਬੇ ਦੀ ਗੱਡੀ ਮੰਗਾ ਲਈ ਆ, ਹੁਣ ਇਹ ਪਾਉਂਦੇ ਆ ਉਰੇ, ਤਾਂ ਲੀਕ ਤਿਆਰ ਹੋਵੇਗੀ। ਆਉਣ ਦੇ ਵੀਰ, ਓ ਹਰਪ੍ਰੀਤ, ਓ ਜਾ ਗੱਡੀ ਆਉਣ ਦੇ ਵੀਰ, ਕਰ ਖਾਲੀ। ਬਾ ਕੁਛ ਨਹੀਂ। ਟਾਇਰ ਸਿੱਧੇ ਕਰ ਲੈ ਟਾਇਰ।
ਬਸ ਯਾਰ। ਚੱਕ ਦੇ ਫਿਰ। ਬਸ। ਆਉਣ ਦੋ ਗਾਂਹ। ਚਲੋ, ਚੱਲ ਫਿਰ। ਬਸ ਰੋਕ ਲਓ। ਬਸ, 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 ਬਸ। ਉਹ ਅੱਗੇ ਜਾਣ ਦੋ ਹੋਰ। ਬੱਬਲ ਜਿਹੀ ਬਣ ਗਈ। ਆ ਜਾਣ ਦਾ ਮਸ਼ੀਨ ਇੱਕ ਮਿੰਟ। ਚੱਲ, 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 ਚੱਲ। ਹੋਰ ਜਾਣ ਦੋ, ਹੋਰ ਜਾਣ ਦੋ। ਬਸ, ਚੱਕ ਦੋ। ਰਸਤਾ ਰੁਸਤਾ ਤਿਆਰ ਕਰਕੇ ਲੱਗ ਗਏ ਆ ਭਰਨ। ਬਾਹਲਾ ਬੁਰਾ ਹਾਲ ਆ। ਬਾਈ ਕਹਿੰਦਾ 10-10 ਫੁੱਟ ਚੱਕੋ, ਇਹ 10-10 ਫੁੱਟ ਤੁਹਾਨੂੰ ਲੱਗਦੀ ਹੈ ਕਿਸੇ ਪਾਸੇ ਦਾ? ਇਹ ਡੂੰਘਾ ਤਾਂ ਦੇਖ ਲਓ ਕਿੰਨਾ ਜਾ ਗਿਆ ਉੱਥੇ। ਹਾਂ, ਫੱਟੇ ਚੱਕੇ ਪਏ ਆ ਵਿਚਾਰਿਆਂ ਦਾ। ਉਹ ਵੀ ਕਹਿੰਦਾ ਮੇਰਾ ਏਸੀ ਖਰਾਬ ਹੋ ਗਿਆ। ਇਹਦੀ ਟਾਕੀਆਂ ਟੁਕੀਆਂ ਚੱਲ ਵਿਚਾਰੇ ਸੀਸੇ ਲਾ ਕੇ ਊਂ ਬੈਠੇ ਆ। ਉਹ ਯਾਰ ਗੱਲ ਪਤਾ ਕਿ ਗੱਡੀ ਗੁੱਡੀ ਚੱਲ ਜਾਂਦੀ ਆ, ਮਸ਼ੀਨ ਨਹੀਂ ਚੱਲਦੀ ਹੈਗੀ ਸੀਸਿਆਂ ਤੋਂ, ਏਸੀ ਤੋਂ ਬਗੈਰ। ਤਾਂ ਹੀ ਤਾਂ ਮੈਂ ਰੋਂਦਾ ਮਸ਼ੀਨ ਨੂੰ। ਮੈਨੂੰ ਕਦਾਂ ਕਹਿ ਰਹੇ, ਕਹਿੰਦੇ ਐਂ ਕਰ ਲਾ, ਉਹ ਕਰ ਲਾ, ਕੰਮ ਉੱਥੇ ਲਾਉਣਾ, ਤਾਂ ਮੈਂ ਸਾਫ਼ ਜਵਾਬ ਦਿਆ, ਮੈਂ ਕਿਹਾ ਮੈਂ ਨਹੀਂ ਚਲਾਉਣੀ ਹੈਗੀ। ਤੇ ਵੇਖ ਲਓ ਮਾਹੌਲ ਇੱਥੇ ਦਾ। ਇਹ ਪਾਣੀ ਗੰਦਾ, ਘੱਗਰ ਦਾ ਪਾਣੀ ਤਾਂ ਵੈਸੇ ਗੰਦਾ ਹੀ ਹੁੰਦਾ। ਸਾਰੇ ਚੰਡੀਗੜ੍ਹ ਦਾ, ਇੱਧਰ ਜੀਰਕਪੁਰ ਦਾ, ਸਾਰੇ ਪਾਣੀ। ਨਾਰੀਅਲ ਦੇਖੋ ਕਿਵੇਂ ਰੁੜਦੇ ਫਿਰਦੇ ਯਾਰ। ਰੇਤਾ ਕੱਢਦੇ ਹੁੰਦੇ ਤੇ ਨਾ, ਬੜੇ ਨਾਰੀਅਲ ਕੱਢ ਕੱਢ ਕੇ ਖਾਂਦੇ ਹੁੰਦੇ ਤੇ ਅਸੀਂ। ਉੱਥੇ ਹੀ ਬਹੁਤ ਨਿਕਲੇ ਕਰਦੇ ਨਾਰੀਅਲ, ਜਦ ਉਹਦੇ ਸਤਲੁਜ ਦਰਿਆ 'ਚ ਹੋਏ ਕਰਦੇ ਤੇ। ਤੇ ਉਹ ਸਾਹਮਣੇ ਕ੍ਰੈਸ਼ਰ ਆ। ਔਰ ਉਦੋਂ ਨਾ ਅਸੀਂ ਕਾਫੀ ਟਾਈਮ ਪਹਿਲਾਂ, 2000 ਪਤਾ ਨਹੀਂ 21 ਦੀ ਸ਼ਾਇਦ, ਪਤਾ ਨਹੀਂ 22 ਦੀ ਗੱਲ ਆ, ਅਸੀਂ ਰੇਤਾ ਲੈ ਕੇ ਗਏ ਸੀਗੇ ਉਰੇ ਤੋਂ ਕਾਫੀ ਟਾਈਮ ਪਹਿਲਾਂ, ਉਹ ਪਰਲੇ ਬੰਨ੍ਹ ਦੇ ਨਾਲ ਨਾਲ।
ਤੇ ਸ਼ਾਇਦ ਪਤਾ ਨਹੀਂ ਇਹੀ ਬੰਨ੍ਹ ਸੀਗਾ, ਕੁਛ ਮੇਰੇ ਯਾਦ ਨਹੀਂ ਯਾਰ। ਹਾਂ, ਆਹੀ ਬੰਨ੍ਹ ਸੀਗਾ। ਉਹ ਇਸ ਸਾਈਡ ਤੋਂ ਅੱਗੇ ਜਾ ਕੇ ਚੱਕਿਆ ਸੀਗਾ ਰੇਤਾ, ਕਿਉਂਕਿ ਇਹ ਛੱਤਬੀੜ ਦੇ ਨਾਲ ਨਾਲ ਚਲੇ ਜਾਂਦਾ। ਪਰ ਅੱਗੇ ਤੋਂ ਅਸੀਂ ਰੇਤਾ ਲੈ ਕੇ ਗਏ ਸੀਗੇ ਕੱਢ ਕੇ ਉਹਦੇ ਬਾਬਿਆਂ ਨਾਲ, ਉਹ ਜਿਹੜੇ ਬਾਬਿਆਂ ਕੋਲ ਸੇਵਾ ਕਰਨ ਜਾਂਦਾ ਉਹਨਾਂ ਨਾਲ। ਫਿਰ ਉੱਥੇ ਤੋਂ ਇਹਨਾਂ ਨਾਲ ਖਾਸਾ ਮੋਹ ਪਿਆਰ ਪਿਆ ਤੇ ਉਰੇ ਕਾਫੀ ਟਾਈਮ ਰਹਿ ਕੇ ਗਏ ਅਸੀਂ। ਤੇ ਜਦ ਉਰੇ ਪਾਣੀ ਆਉਂਦਾ ਹੁੰਦਾ, ਬਹੁਤ ਚੱਲਦਾ ਹੁੰਦਾ ਇਹ। ਜਦ ਇੱਕ ਵਾਰੀ ਜਦ ਪੂਰੇ ਹੜ੍ਹ ਆਏ ਸੀਗੇ, ਇੰਨੀ ਬਰਸਾਤ ਪਈ ਸੀ ਨਾ, ਇਹ ਇੰਨਾ ਪਾਣੀ ਸਾ ਐਨ ਉੱਪਰ ਡੁੱਬੇ ਹੋਏ ਤੇ ਜਦ ਤੁਸੀਂ ਅੰਦਾਜ਼ਾ ਲਾ ਲਓ, ਉਹ ਉੱਪਰ ਪਾਣੀ ਲੱਗਿਆ ਉਹਦਾ ਪੌੜੀਆਂ ਦੇ ਸਿਰੇ ਤੱਕ। ਜਦ ਦੀ ਮੈਂ ਗੱਲ ਦੱਸਦਾ ਤੁਹਾਨੂੰ। ਲਓ ਜੀ, ਮੁੜ ਗੱਡੀ ਲੱਗ ਗਈਆਂ ਦੋਹੇ ਤੇ ਭਰਨ ਵੀ ਲੱਗ ਗਏ। ਲਓ ਜੀ, ਤੀਜੀ ਮਸ਼ੀਨ ਵੀ ਆ ਗਈ ਆ। ਬੜੀ ਮਾੜੀ ਹੋ ਰਹੀ ਵਿਚਾਰੇ ਨਾਲ, ਬਨੈਣ ਬਨੂਨ ਖੋਲ੍ਹੀ ਬੈਠਾ ਸਾਰਾ ਕੁਝ। ਇਹ ਕੱਲ੍ਹ ਵਾਲਾ ਉਸਤਾਦ ਆ, ਜਿਹਨੇ ਗੱਡੀ ਕੱਢ ਰਿਹਾ ਸੀਗਾ ਕੱਲ੍ਹ। ਮਲਬਾ ਗੇਰ ਲਿਆ ਇਹਨਾਂ ਨੇ ਉਰੇ, ਜਿੰਨੀ ਕੁ ਲੋੜ ਹੋਊਗੀ ਉਨੀ ਕੁ ਰਸਤੇ 'ਚ ਪਾ ਲਾਂਗੇ। ਲਓ ਜੀ, ਹੁਣ ਉੱਥੇ ਪਹੁੰਚ ਗਏ ਆ। ਕੱਲ੍ਹ ਉਰੇ ਗਿੱਲਾ ਹੀ ਬਹੁਤ ਆ, ਮੁੜੀ ਨਹੀਂ ਗੱਡੀ ਉਰੇ। ਦੇਖ ਕਿੰਨੀ ਔਖੀ ਮੋੜੀ। ਕੱਲ੍ਹ ਵਿਚਾਰੇ ਦਾ ਗੇਟ ਤੋੜਤਾ, ਵੱਜ ਗਿਆ ਦਾੜ ਦੇ ਕੋਲ ਆ ਕੇ ਵੱਜਿਆ। ਹਾਂ। ਅੱਛਾ, ਬੈਕ ਗੇਅਰ ਨਹੀਂ ਲੱਗਦਾ ਤੇਰੇ ਤੋਂ ਇੱਕ, ਹੈਂ?
ਲੱਗ ਤਾਂ ਜਾਂਦਾ।
ਹਾਂ।
ਉਹ ਉੱਪਰ ਤੇ ਕੋਠੇ ਤੇ ਗਿਰਿਆ ਨਹੀਂ ਤਾਂ।
ਹਾਂ।
ਉੱਡਣੇ ਦਾ ਨਿਕਲ ਗਿਆ ਜ਼ਿਆਦਾ। ਹਾਂ। ਉਹਦੇ ਕਰਕੇ ਹੱਥ ਦੁਖਣ ਲੱਗ ਜਾਂਦਾ ਸੀ, ਜ਼ਿਆਦਾ ਜ਼ੋਰ ਮਾਰਦਾ।
ਅੱਛਾ, ਫਿਰ ਨਾ ਜ਼ੋਰ ਮਾਰੇ ਕਰ। ਤੈਨੂੰ ਕਿਹੜਾ ਕਹਿੰਦਾ ਕੋਈ?
ਜ਼ੋਰ ਕਹਿੰਦਾ ਪੈਂਦਾ ਬੈਕ ਗੇਅਰ।
ਚੱਲ ਆਉਣ ਦੇ। ਚੱਲ, ਚੱਲ, ਚੱਲ। ਪਾਸੇ ਹੋ ਜਾ, ਕਈ ਵਾਰ ਰੁਕਦੀ ਵੀ ਨਹੀਂ ਹੁੰਦੀ। ਚੱਲ, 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 ਆਉਣ ਦੇ। ਚੱਲ, ਚੱਲ, ਚੱਲ। ਚੱਲ, ਚੱਲ। ਚੱਲ। ਇਹ ਥੋੜੀ।
ਹਰਪ੍ਰੀਤ, ਚੱਲ ਬਾਹਰ ਗੱਡੀ ਤੋੜਦਾ।
ਹਾਂ, ਹਾਂ, ਪਾੜਤਾ ਗਏ।
ਤੋੜਦਾ ਹੈ। ਵਾਹ ਜੀ ਵਾਹ। ਯਾਰ ਹਰਪ੍ਰੀਤ ਹੁਣ ਲਿਆ ਕੇ ਸਿੱਧੀ ਮਾਰ। ਉਹ ਟੁੱਟ ਗਿਆ ਜੀ ਅੱਜ ਦਾ।
ਲਓ ਜੀ, ਮੈਂ ਲਾਵਾਂ।
ਚੱਲ। ਅਗਲਾ ਗਿੱਲੇ ਕਰਕੇ ਔਖਾ ਕਰਦੀ ਹੈ ਜੀ, ਗੱਡੀ ਤਿਲਕ ਜਾਂਦੀ ਆ।
ਗੇਟ ਥੋੜੇ ਜਿਹੇ ਹੋਰ ਖੁੱਲੇ ਕਰਾਓ ਜੀ।
ਹੁਣ ਕਿਆ ਹੈ ਜੀ? ਕੱਲ ਦਾ ਪਾਣੀ ਆਇਆ, ਕੱਲ ਦਾ, ਕੱਲ ਦਾ।
ਲਿਆ ਗੱਡੀ ਹੁਣ।
ਕੱਲ ਹੈਗਾ ਤਾਂ ਸੁੱਕਿਆ ਜਿਹਾ ਹੀ ਤਾਂ ਬਾਕੀ ਮੁੜ ਕੇ।
ਮੈਂ ਕਹਿਣ ਲੱਗਿਆ ਤਾ ਵੀ ਅੱਜ ਨਾ ਲਿਆਇਓ। ਅੱਜ ਸੁੱਕ ਜਾਂਦਾ ਵਾ।
ਬਸ। ਲਓ ਜੀ, ਵਿਚਾਰੀ ਫਸ ਗਈ, ਸਲਿੱਪ ਲੱਗ ਗਈ ਮਾਰਨ। ਇਹਦਾ ਤਾਂ 4x4 ਵੀ ਚੱਲਦਾ ਮੇਰੇ। ਓਏ, ਓਏ, ਚੱਕ ਤਾ ਕੰਮ। ਦੋਏ ਤਿੰਨੇ ਸਾਹਮਣੇ ਤੋੜ ਕੇ ਜਾਣੇ ਇਹਨਾਂ ਦੇ। ਲਓ ਜੀ, ਦੇਖਦੇ ਹਾਂ ਅੱਜ ਸਿੱਧੀ ਵਾੜ ਕੇ, ਕੱਲ ਤਾਂ ਗਿੱਲੇ ਕਰਕੇ ਵੜੀ ਨਹੀਂ। ਦੇਖੋ ਜੀ, ਅੱਜ ਵੜ ਦੇਵੇ। ਆਹ ਥੰਮ ਲਓ, ਚੱਕਦੀ ਤੋੜ ਦੇਵੇ, ਪਰਲਾ ਨਾ ਤੋੜੇ ਬਸ। ਕੱਢ ਲੈ ਵੀਰ, ਕੱਢ ਲਓ ਜੀ। ਹਾਂਜੀ, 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 ਆਪਣੇ ਬਸ ਕਰਦੇ ਹਾਂ ਜੀ ਅੱਗੇ, 2 ਮਿੰਟ ਦਿਓ। ਬੜੀ ਜਗ੍ਹਾ, ਬੜੀ ਜਗ੍ਹਾ, ਜਾਣ ਦੇ, ਜਾਣ ਦੇ। ਚੱਲ, ਹਾਂ, ਚੱਲ ਬਸ। ਓ ਹੋ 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 ਹੋ। ਰੁੜਦੀ ਹੋ ਜਾਂਦੀ ਆ। ਗਿੱਲਾ ਕੰਮ ਖਰਾਬ ਕਰਦਾ ਅੰਕਲ। ਲਓ ਜੀ, ਹਨੇਰ ਧੁੱਪ ਦੇਖ ਲਓ ਚੱਲ ਰਿਹਾ। ਸਵੇਰ ਦਾ, ਦੁਪਹਿਰੇ ਦਾ 2-2:30 ਵਜੇ ਦਾ ਆਇਆ ਮੈਂ, ਮਿਸਤਰੀ ਨਾਲ ਕੰਮ ਕਰਵਾ ਰਿਹਾ ਸੀਗਾ ਤੇ ਬਸ ਥੋੜ੍ਹਾ ਜਿਹਾ ਇੱਧਰ ਬਿਜ਼ੀ ਹੋਇਆ ਤਾਂ ਕਰਕੇ ਵਲੌਗ ਸ਼ੂਟ ਨਹੀਂ ਕਰਿਆ। ਕੰਮ ਕਾਫੀ ਹੋ ਗਿਆ ਤੇ ਕੱਲ ਦਾ ਕੰਮ ਰਹਿ ਗਿਆ ਥੋੜ੍ਹਾ ਜਿਹਾ, ਕੱਲ ਨੂੰ ਫਾਈਨਲ ਹੋ ਜਾਏਗਾ ਸਾਰਾ। ਤੇ ਹਨੇਰੀ ਦੇਖ ਲਓ ਕੀ ਚੱਲ ਰਿਹਾ। ਬੁਰੇ ਹਾਲ। ਆਹ ਸਾਡਾ ਹਾਈਡ੍ਰੋਲਿਕ ਦਾ ਮਿਸਤਰੀ ਆ, ਇਹ ਆਪਣਾ ਲਾ ਦੇ ਆੜੀ ਗੱਡੀ ਵਿੱਚ ਫੇਰ ਘਰ ਨੂੰ ਜਾਊਂਗਾ। ਘਰ ਦਾ ਵੀ ਗੱਡੀ ਦਾ ਫੈਸਿਲਿਟੀ ਹੈ ਉਹ ਗੱਡੀ ਦੀ। ਘਰ ਨੂੰ ਤਾਂ ਕਿਆ ਲੈ ਕੇ ਜਾਣੀ ਅੱਜ, ਰਾਤ ਤੱਕ ਘਰ ਨੂੰ ਲੈ ਕੇ ਆ ਗਿਆ ਥੱਲੇ। ਸਾਰਾ ਨਹੀਂ ਆ ਰਿਹਾ।
ਨਾ ਖੋਲ੍ਹਦਾ ਆਹ ਬਾਹਰ ਵਾਲਾ। ਆਹ ਖੋਲ ਕੇ ਅਗਲਾ ਵਾਰੀ ਕਰਕੇ ਦੇਖਦੇ ਆਉਂਦਾ ਹੀ ਨਹੀਂ। ਉੱਪਰ ਨੂੰ ਫੇਰ ਭੱਜਦਾ ਏ।
ਸਟਾਰਟ ਕਰੇ ਦੇ।
ਹਾਂ, ਜਿਸ ਤਰ੍ਹਾਂ ਉਹ ਦੂਆ ਏ।
ਹਾਂ।
ਚੱਲਣਾ ਹੋਣਾ ਨਾ ਅੱਜ ਰਾਤ ਨੂੰ।
ਚੰਗੇ ਭਲੇ ਦਿਖਦਾ ਨਹੀਂ ਹੈਗਾ ਇਹ ਜਿਹਾ।
ਹੋਰ। ਲੋ ਜੀ ਮੁੰਡੋ, ਟਾਈਮ ਖਾਸਾ ਹੋ ਗਿਆ, 8 ਦੇ ਕਰੀਬ ਟਾਈਮ ਹੋ ਗਿਆ ਤੇ ਮੀਂਹ ਲੱਗ ਗਿਆ ਤਾ ਪੈਣ। ਓ ਸ਼ਿਟ, ਗਲਤ ਕਰ ਲਿਆ ਕੰਮ, ਕਿਉਂਕਿ ਮੀਂਹ ਲੱਗ ਗਿਆ ਤਾ ਪੈਣ, ਗੱਡੀ ਦਾ ਨਾ ਜੈਕ ਜਿਹਾ ਫਸ ਗਿਆ, ਪ੍ਰੋਬਲਮ ਆ ਗਈ ਤੀ। ਉਹ ਮਿਸਤਰੀ ਇੱਧਰ ਇੱਧਰ ਦੇਖਣ ਲੱਗ ਗਏ ਨਾ ਥੋੜ੍ਹਾ ਜਿਹਾ, ਫਿਰ ਗੱਲਾਂ 'ਚ ਪੈ ਕੇ ਕੁਛ, ਤੁਹਾਨੂੰ ਪਤਾ ਮਹੀਨੇ ਤੋਂ ਮਹੀਨੇ ਬਾਅਦ ਮਿਲਦੇ ਹੁੰਦੇ ਆ, ਫਿਰ ਬਸ ਗੱਲਾਂ ਜਿਹੀਆਂ ਇਹ ਜਿਹੀਆਂ ਲੱਗੇ ਕਰਨ, ਹਨੇਰਾ ਕਰਾਤਾ, ਫਿਰ ਮੀਂਹ ਆ ਗਿਆ। ਬਸ ਫਿਰ ਖੜ੍ਹੇ ਖੜ੍ਹੇ ਗੱਲਾਂ 'ਚ ਸਾਰਾ ਗਿੱਲਾ ਹੋ ਗਿਆ ਮੈਂ ਤਾਂ ਯਾਰ। ਤੇ ਬਸ ਹੁਣ ਕਰਨਾ ਕਿਆ, ਕੰਡੀਸ਼ਨ ਦੇਖ ਲਓ, ਪਰਨਾ ਵੀ ਸਾਰਾ ਗਿੱਲਾ ਹੋ ਗਿਆ। ਤੇ ਬਾਕੀ ਅੱਜ ਪਰਨੇ 'ਚ ਵੀ ਖਾਸੀ ਮੁਸ਼ਕ ਆ ਰਹੀ ਯਾਰ, ਕਿਉਂਕਿ ਪਸੀਨਾ ਬਹੁਤ ਆਉਂਦਾ ਤਾ ਅੱਜ। ਇਹ ਪੱਖਾ ਵੀ ਕੁਛ ਨਹੀਂ ਕਰਦਾ ਹੈਗਾ ਯਾਰ, ਤੇ ਉਹਦੇ ਕਰਕੇ ਪਸੀਨਾ ਪਸੂਨਾ ਸਾਫ਼ ਕਰਦੇ ਅੱਜ ਪਰਨੇ 'ਚ ਵੀ ਮੁਸ਼ਕ ਆ ਰਹੀ ਯਾਰ। ਤੇ ਬਦਲਦਾ ਪਰਨਾ ਤੇ ਇਹ ਨਹੀਂ ਕਰਨਾ ਯਾਰ। ਤੇ ਫਿਰ ਪਾਣੀ 'ਚ ਵੀ ਡੋਬਿਆ ਟਾਈਮ, ਮੂੰਹ ਧੋਣੇ ਦਾ ਵੀ ਟਾਈਮ ਨਹੀਂ ਲੱਗਿਆ ਹੈਗਾ। ਤੇ ਬਸ ਹੁਣ ਯਾਰ ਕਰਨਾ ਕਿਆ, 8 ਤੋਂ 8:20 ਹੋ ਗਏ, 22 ਹੋ ਗਏ ਹਨਾ। ਤੇ ਬਸ ਹੁਣ ਚੱਲਦਾ, ਟਾਈਮ ਸਹੀ ਹੈ, ਐਨ ਪ੍ਰੋਪਰ ਸਹੀ ਹੈ ਇਹਦਾ ਟਾਈਮ। ਤੇ ਬਸ ਹੁਣ ਪ੍ਰੈਸ਼ਰ ਬਣ ਜਾਵੇ, ਬਸ ਫਿਰ ਚੱਲਾਂ, ਹੋਰ ਤਾਂ ਕੁਛ ਨਹੀਂ ਕਰਨਾ। ਫਿਰ ਮੋਟਰਸਾਈਕਲ ਚੱਕਣਾ ਹਜੇ ਪੰਪ ਪਾ ਤੋਂ, ਗੱਡੀ ਖੜਾ ਕੇ ਕੱਲ੍ਹ ਨੂੰ ਫੇਰ ਆਉਣਾ ਪੈਣਾ ਮਿਸਤਰੀ ਕੋਲ। ਲਓ ਜੀ ਮੁੰਡਿਓ, ਗੱਡੀ ਹੋ ਗਈ ਆ ਪਾਰਕ, ਖਾਸਾ ਟਾਈਮ ਖਰਾਬ ਹੋ ਗਿਆ ਉਰੇ ਵੀ, ਤੇ ਮੀਂਹ ਨੇ ਬੁਰਾ ਹਾਲ ਕਰਤਾ। ਇੱਕ, ਦੋ, ਤਿੰਨ, ਤਿੰਨੇ ਗੱਡੀਆਂ ਲੱਗ ਗਈਆਂ ਪੰਪ ਤੇ। ਇਹ ਸਾਰੇ ਆਪਣੇ ਮਿੱਤਰ ਯਾਰ ਦੋਸਤ, ਇਹਨਾਂ ਦੀ ਕੁੱਤੀ ਸੂਈ ਵੀ ਆ, ਇਹ ਵੱਢਦੀ ਆ, ਬਾਕੀ ਪਤਾ ਨਹੀਂ ਵੱਢਦੀ ਹੋਵੇ। ਉਹ ਆਪਣੀ ਫਰੈਂਡ। ਉਹ ਵੀ ਆ ਗਈ। ਓਏ ਵੱਢੀਂ ਨਾ, ਹਟ ਜਾ, ਦੋਏ ਭੈਣਾਂ ਭੈਣਾਂ। ਹਟ ਜਾ, ਹਟ ਜਾ, ਮੈਨੂੰ ਡਰ ਲੱਗਦਾ, ਸੂਈ ਵੀ ਹੈ ਨਾ, ਕਿਆ ਪਤਾ ਹੁੰਦਾ ਜਾਨਵਰ ਦਾ। ਚੱਲ ਜਾਣ ਦੋ ਮੈਨੂੰ। ਬਾਏ ਟਾਟਾ। ਚਾਬੀਆਂ ਰੱਖਿਆ ਮੈਂ, ਇਹਦੇ ਬੱਚੇ ਵੀ ਆ। ਹਾਂ, ਮੈਂ ਖੇਲਣ ਨੂੰ ਕਰਦੀ ਆ, ਆ ਜਾ।
ਪਹਿਲਾਂ ਮੇਰੇ ਇੱਕ ਡੀਲ ਕਰ, ਮਨਜ਼ੂਰ ਆ? ਆ ਜਾ, ਦੰਦੀ ਨਾ ਵੱਢੀਂ। ਡੀਲ ਕਰ ਮੇਰੇ ਨਾਲ ਇੱਕ ਪਹਿਲਾਂ, ਮੈਨੂੰ ਆਪਣਾ ਇੱਕ ਬੱਚਾ ਦੇ ਦੇ। ਦੇ ਦੂੰਗੀ? ਓ ਪੁੱਛ ਇਹਨੂੰ, ਦੇ ਦੂਗੀ ਇੱਕ ਬੱਚਾ ਮੈਨੂੰ? ਦੇ ਦੂੰਗੀ? ਬੋਲ, ਹਾਂ ਜਾਂ ਨਾ ਚ ਜਵਾਬ ਦੇ। ਦੇ ਦੂੰਗੀ? ਚੱਲ ਫਿਰ ਥੋੜ੍ਹੇ ਜਿਹੇ ਬੜੇ ਕਰ ਲੈ, ਜਦ ਅੱਖਾਂ ਖੁੱਲ੍ਹ ਗਈਆਂ ਨਾ ਫਿਰ ਦੇ ਦੇ। ਹਾਂ, ਉਹ ਤਾਂ ਆਏ ਕਿੰਨੀ ਸੋਹਣੀ ਆ। ਦੇ ਦੇ ਯਾਰ, ਇੱਕ ਬੱਚਾ ਦੇ ਦੇ ਪਲੀਜ਼। ਦੇਖ ਆਵਾਂ ਤੇਰੇ ਬੱਚੇ ਮੈਂ? ਦੇਖ ਕੇ ਤਾਂ ਨਹੀਂ ਰੋਕਦੀ ਤੂੰ? ਹੋ ਚੱਲ ਸਵੇਰੇ ਦੇਖਦੇ ਹਾਂ, ਕੁਛ ਪਤਾ ਨਹੀਂ ਹੁੰਦਾ, ਰਾਤ ਦਾ ਟਾਈਮ ਆ ਕਿਤੇ। ਓ ਓਏ, ਇਹਨਾਂ ਦਾ ਡੈਡੀ ਆ, ਇਹਦਾ ਨਹੀਂ ਡੈਡੀ, ਇਹਦਾ ਹਸਬੈਂਡ, ਇਹਦੇ ਬੱਚਿਆਂ ਦਾ ਡੈਡੀ। ਉਹ ਅੰਦਰ ਆ, ਅੰਦਰ ਉਹ ਬੈਠੇ ਆ। ਰਹਿਣ ਦੇ, ਡਰ ਲੱਗਦਾ ਭਰਾਵਾ, ਕੁਛ ਪਤਾ ਨਹੀਂ ਹੁੰਦਾ ਇਹ ਜਿਹਦਾ। ਤੇ ਕਿਆ ਦਿਖਦਾ ਤੈਨੂੰ? ਬੇੜਾ ਬਹਿ ਗਿਆ ਇਹਦਾ ਵੀ ਹੁਣ। ਆਹ ਲਾਈਟ ਕਰਕੇ ਤੰਗ ਕਰਦਾ ਯਾਰ, ਅਟਰੈਕਟ ਹੋਈ ਵੀ ਆ। ਆਹ ਦੇਖ, ਤੇਲ ਖਤਮ ਹੋ ਗਿਆ। ਪਾ ਲਈਏ, ਕਿਆ ਪਤਾ ਕਿੱਧਰ ਜਾਣਾ ਪੈ ਜਾਵੇ ਮੌਕੇ ਦੀ ਸਰਕਾਰ। ਇਹ ਸਾਡੇ ਮਾਮਾ ਮੇਰਾ, रिश्तेदारी में है।
ਉਹ ਤੂੰ ਰਹਿਣ ਦੇ।
रिश्तेदारी में हमारे मामे लगते हैं। ਲੈ ਕੇ ਜਾਵਾਂ ਹੁਣ? ਐਨ ਉਰੇ ਤੱਕ ਗਲਾ ਮੇਰਾ ਕਰਦੀਆਂ ਨਾ ਸਿਰੇ ਤੱਕ।
ਕੀ ਹੈ? ਕੀ ਹੈ?
ਪਾ ਦੇ, ਪਾ ਦੇ, ਉਰੇ ਤੱਕ, ਉਰੇ ਤੱਕ।
ਉਹ ਆ ਗਈ ਲਾਈਟ, ਕਿਉਂ ਟੈਨਸ਼ਨ ਲੈਂਦਾ? ਉਹ ਆ ਗਈ ਲਾਈਟ। ਇੰਨਾ ਥੋੜ੍ਹੀ ਤੂਫਾਨ ਚਲਿਆ।
ਉੱਧਰ ਵੀ ਰਾਊਂਡ ਫਿਗਰ ਕਰ ਦਿਓ, 750 ਕਰ ਦਿਓ। ਓ, ਬਸ, ਬਸ, ਬਸ। ਹੈ ਵੀ ਪਾਵਰ ਆ। ਰੁਪਈਏ ਦਾ ਹੋਰ ਪੈ ਜਾਣਾ ਅਜੇ।
ਇਹਦੇ ਕਿੰਨੇ ਲਿਖਣਾ? 500?